ਇੱਕ ਚੁੱਪ 100 ਸੁੱਖ ਕਹਿ ਦਿੰਦੇ ਆ, ਤਾਂ ਉਹ ਸਾਰੀ ਕਹਾਵਤਾਂ ਮਤਲਬ ਇੱਕ ਤਰੀਕੇ ਨਾਲ ਉੱਥੋਂ ਹੀ ਆਈਆਂ, ਜਿੱਥੇ ਬੜਾ ਮੰਨਿਆ ਜਾਂਦਾ ਜਿਹੜਾ ਬੰਦਾ ਚੁੱਪ ਰਹਿੰਦਾ, ਮੂਹਰੋਂ ਬੋਲਦਾ ਨਹੀਂ, ਉਹ ਬੜਾ ਵਧੀਆ ਬੰਦਾ।
ਜਦੋਂ ਕੋਈ ਦੂਸਰਾ ਤੁਹਾਡੇ ਤੇ ਤੁਹਾਡੀ ਫੋਰ ਐਗਜ਼ਾਮਪਲ ਬੇਇੱਜ਼ਤੀ ਕਰੇ ਜਾਂ ਤੁਹਾਨੂੰ ਦੱਬਣ ਦੀ ਕੋਸ਼ਿਸ਼ ਕਰੇ, ਹਨਾ, ਉਸ ਟਾਈਮ ਤੇ ਤੁਸੀਂ ਉਹਨੂੰ ਮੁੜ ਕੇ ਜਵਾਬ ਨਹੀਂ ਦੇਣਾ। ਤੇ ਇਹਨੂੰ ਕਿਹਾ ਜਾਂਦਾ ਹੈ ਕਿ ਇਹ ਬੱਚਾ ਤਾਂ ਬੜਾ ਸਹਿਣਸ਼ੀਲ ਹੈ, ਵੀ ਇਹਦੇ 'ਚ ਪੇਸ਼ੈਂਸ ਬਹੁਤ ਹੈ, ਇਹ ਬੱਚਾ ਬਹੁਤ ਅੱਛਾ ਹੈ, ਹਨਾ। ਤੇ ਜਿਹੜਾ ਬੰਦਾ ਭੜਕ ਜਾਂਦਾ ਹੋਵੇ, ਉਹਨੂੰ ਇਮੀਡੀਏਟਲੀ ਜਵਾਬ ਦੇ ਦਿੰਦਾ ਹੋਵੇ, ਉਹਨੂੰ ਦਰਜਾ ਦੇ ਦਿੱਤਾ ਜਾਂਦਾ ਬਦਤਮੀਜ਼ ਹੋਣ ਦਾ।
ਹਰੇਕ ਨੂੰ ਖੁੱਲ੍ਹ ਕੇ ਬੋਲਣਾ ਚਾਹੀਦਾ। ਇਹੀ ਇਹਨੇ ਕਿਹਾ ਨੀਚੇ ਨੇ ਵੀ ਹਰੇਕ ਨੂੰ ਆਪਣੀ ਅੰਦਰ ਭੜਾਸ ਕੱਢਣੀ ਚਾਹੀਦੀ ਆ, ਮਤਲਬ ਅੰਦਰ ਨਹੀਂ ਰਹਿਣੀ ਚਾਹੀਦੀ।
ਨਾ ਮੈਂ ਕਿਸੇ ਨੂੰ ਮੂਰਖ ਕਹਿੰਦਾ, ਨਾ ਬ੍ਰਹਮ ਗਿਆਨੀ ਤੋਂ ਡਰਦਾ ਸੀ। ਜਦ ਸਿਰਜਣਹਾਰ ਨੇ ਸਿਰਜਿਆ ਮੈਨੂੰ, ਮੈਂ ਇੱਕ ਕੋਰੇ ਕਾਗਜ਼ ਵਰਗਾ ਸੀ। ਪੜ੍ਹ ਲੋਭ ਮੋਹ ਹੰਕਾਰ ਦੀ ਮਿਥਿਆ, ਕਾਮ ਕ੍ਰੋਧ ਝੂਠਾਂ ਦੀ ਵਿਦਿਆ, ਇੰਜ ਆਪਣੀ ਮੈਂ ਹੋਂਦ ਤੋਂ ਮਿਟਿਆ ਕਿ ਮੁੜ ਮੇਰਾ ਸਵਰੂਪ ਨਾ ਡਿਠਿਆ। ਜੇ ਤੂੰ ਮੈਨੂੰ ਮੇਰੇ ਹਾਲ ਤੇ ਛੱਡਦਾ, ਮੇਰਾ ਬਿਨ ਢੰਗਾਂ ਤੋਂ ਸਰਦਾ ਸੀ। ਜਦ ਸਿਰਜਣਹਾਰ ਨੇ ਸਿਰਜਿਆ ਮੈਨੂੰ, ਮੈਂ ਇੱਕ ਕੋਰੇ ਕਾਗਜ਼ ਵਰਗਾ ਸੀ। ਸਤਿ ਸ਼੍ਰੀ ਅਕਾਲ ਦੋਸਤੋ, ਮਿੱਠੀ ਜੇਲ ਪੌਡਕਾਸਟ ਵਿੱਚ ਤੁਹਾਡਾ ਸਵਾਗਤ ਹੈ। ਦੋਸਤੋ, ਆਪਣੀ ਜਿਹੜੀ ਸ਼ਖਸੀਅਤ ਹੁੰਦੀ ਹੈ, ਪਰਸਨੈਲਿਟੀ, ਇਹ ਬਹੁਤ ਹੱਦ ਤੱਕ ਸਿੱਖੀ ਗਈਆਂ ਨੈਤਿਕ ਮੁੱਲਾਂ ਤੇ, ਕਦਰਾਂ ਕੀਮਤਾਂ ਤੇ ਆਧਾਰਿਤ ਹੁੰਦੀ ਹੈ। ਆਪਾਂ ਨੂੰ ਜੋ ਜਿਵੇਂ ਜਿਵੇਂ ਆਪਾਂ ਬਚਪਨ ਚੋਂ ਵੱਡੇ ਹੁੰਦੇ ਹਾਂ, ਜੋ ਆਪਣਾ ਸਮਾਜ, ਆਪਣਾ ਪਰਿਵਾਰ ਆਪਾਂ ਨੂੰ ਸਿਖਾਉਂਦਾ ਹੈ ਤੇ ਦੱਸਦਾ ਹੈ, ਇਸ ਕੋਰੇ ਕਾਗਜ਼ ਦੇ ਉੱਤੇ ਜੋ ਵੀ ਲਿਖਿਆ ਜਾਂਦਾ ਹੈ, ਉਹ ਆਪਣਾ ਇੱਕ ਪਰਮਾਨੈਂਟ ਪਛਾਣ ਬਣ ਜਾਂਦੀ ਹੈ ਤੇ ਆਪਾਂ ਇਹ ਪਛਾਣਾਂ ਨੂੰ ਆਪਣੀ ਪੂਰੀ ਜ਼ਿੰਦਗੀ ਢੋਂਦੇ ਰਹਿੰਦੇ ਹਾਂ। ਅੱਜ ਅਸੀਂ ਗੱਲ ਕਰਨ ਵਾਲੇ ਹਾਂ ਦਰਸ਼ਨ ਦੀ, ਤੇ ਦਰਸ਼ਨ ਦੀ ਦੁਨੀਆ ਦੇ ਵਿੱਚ ਇੱਕ ਬੜੇ ਹੀ ਮੰਨੇ ਹੋਏ ਦਾਰਸ਼ਨਿਕ ਹੋਏ ਨੇ, ਜਿਨ੍ਹਾਂ ਦਾ ਨਾਮ ਹੈ ਫ੍ਰੀਡਰਿਕ ਨੀਤਸ਼ੇ। ਇਹ 1844 ਵਿੱਚ ਇਹਨਾਂ ਦਾ ਜਨਮ ਹੋਇਆ ਸੀ ਤੇ ਇਹ ਜਰਮਨ ਦੇ ਮੰਨੇ ਹੋਏ ਦਾਰਸ਼ਨਿਕ ਨੇ ਤੇ ਇਹਨਾਂ ਦੀ ਡੈਥ 1900 ਦੇ ਵਿੱਚ ਹੋਈ ਸੀ। ਤੇ ਇਹਨਾਂ ਨੇ ਆਪਣੇ ਜੀਵਨ ਕਾਲ ਦੇ ਵਿੱਚ ਜਿਹੜੀ ਇਹ ਮਾਨਸਿਕਤਾ ਹੈਗੀ ਹੈ ਮੋਰਲ ਵੈਲਿਊਜ਼ ਨੂੰ ਲੈ ਕੇ, ਜਿਸ ਤਰੀਕੇ ਨਾਲ ਆਪਾਂ ਸੋਚਦੇ ਹਾਂ, ਸਪੈਸੀਫਿਕਲੀ ਕ੍ਰਿਸਚੀਅਨ ਸੁਸਾਇਟੀ ਦੇ ਵਿੱਚ ਇਹਨਾਂ ਨੇ ਉਹਦਾ ਕਾਫੀ, ਤੁਸੀਂ ਕਹਿ ਲਓ ਕਿ ਵਿਦਰੋਹ ਕੀਤਾ ਸੀਗਾ।
ਇਹਨਾਂ ਦਾ ਮੰਨਣਾ ਸੀਗਾ ਕਿ ਹਰ ਕਿਸੇ ਨੂੰ ਇਹ ਜਿਹੜੀਆਂ ਝੂਠੀਆਂ ਮਨਘੜੰਤ ਮੋਰਲ ਵੈਲਿਊਜ਼ ਸਿਖਾਈਆਂ ਜਾਂਦੀਆਂ ਨੇ, ਇਹਨਾਂ ਦੇ ਉੱਤੇ ਇੱਕ ਭੇਡ ਚਾਲ ਦੇ ਤਰੀਕੇ ਦੇ ਨਾਲ ਪਿੱਛੇ ਨਾ ਲੱਗ ਕੇ ਆਪਣੀ ਇੱਕ ਇੰਡੀਵਿਜੂਅਲ ਪਛਾਣ ਬਣਾਉਣੀ ਜ਼ਰੂਰੀ ਹੈ। ਨੀਚੇ ਕਹਿੰਦਾ ਸੀ ਕਿ ਹਰ ਕੋਈ ਇਨਸਾਨ ਪ੍ਰਯਾਸ ਕਰ ਸਕਦਾ ਹੈ ਆਪਣੀ ਬੇਸਿਕ ਮੋਰਲ ਵੈਲਿਊਜ਼ ਨੂੰ ਚੈਲੰਜ ਕਰਨ ਦਾ ਤੇ ਇੱਕ ਇਸ ਤਰੀਕੇ ਦਾ ਇਨਸਾਨ ਬਣਨ ਦਾ ਜੋ ਕਿ ਆਪਣੀ ਵੈਲਿਊਜ਼ ਆਪ ਘੜਦਾ ਹੈ। ਇਹਦੇ ਤਿੰਨ ਪੜਾਵ ਹੁੰਦੇ ਨੇ। ਉਹਨੇ ਐਕਸਪਲੇਨ ਕੀਤਾ ਕਿ ਪਹਿਲਾ ਜਿਹੜਾ ਪੜਾਅ ਹੁੰਦਾ ਹੈ ਉਹ ਹੈ Camel, ਜਿੱਥੇ ਕਿ ਤੁਸੀਂ ਇੱਕ ਦੱਬੇ ਹੋਏ ਇਨਸਾਨ ਹੁੰਦੇ ਹੋ, ਤੇ ਫਿਰ ਅਗਲਾ ਪੜਾਅ ਹੁੰਦਾ ਹੈ ਲਾਇਨ, ਜਿਹਨੂੰ ਆਪਾਂ ਸ਼ੇਰ ਕਹਿ ਲਈਏ, ਜਿਹਦੇ 'ਚ ਕਿ ਤੁਸੀਂ ਇਹਨੂੰ ਥੋੜਾ ਬਾਗੀ ਬਣਦੇ ਹੋ ਤੇ ਇਹਨੂੰ ਕੁਐਸਚਨ ਕਰਨ ਦੀ ਗੱਲ ਕਰਦੇ ਹੋ। ਤੇ ਆਖਰੀ ਪੜਾਅ ਉਹਨੇ ਕਿਹਾ ਚਾਈਲਡ ਹੁੰਦਾ ਹੈ, ਬੱਚਾ, ਜਿੱਥੇ ਕਿ ਤੁਸੀਂ ਇੱਕ ਕ੍ਰੀਏਟਰ ਬਣਦੇ ਹੋ, ਤੁਸੀਂ ਕੁਛ ਨਾ ਕੁਛ ਰਚਨਾ ਕਰਦੇ ਹੋ ਕਿਸੇ ਚੀਜ਼ ਦੀ, ਨਵੀਂ ਚੀਜ਼ਾਂ ਦੀ, ਨਵੀਂ ਮੋਰਲਸ ਦੀ। ਸਾਨੂੰ ਲੱਗਿਆ ਮਿੱਠੀ ਜੇਲ੍ਹ ਦੇ ਵਿੱਚ ਕਿ ਸਾਨੂੰ ਕੁਛ ਜਿਹੜੇ ਦਾਰਸ਼ਨਿਕ ਨੇ ਉਹਨਾਂ ਦੀਆਂ ਜਿਹੜੀਆਂ ਬਹੁਤ ਵੱਖਰੀਆਂ ਸੋਚਾਂ ਨੇ ਉਹਨਾਂ ਨੂੰ ਵੀ ਤੁਹਾਡੇ ਤੱਕ ਲੈ ਕੇ ਆਉਣਾ ਚਾਹੀਦਾ ਹੈ, ਕਿਉਂਕਿ ਆਪਾਂ ਜਿੰਨਾ ਜਿੰਨਾ ਆਪਣੇ ਆਪ ਨੂੰ ਆਪਾਂ ਸਮਝਣ ਦੀ ਕੋਸ਼ਿਸ਼ ਕਰਦੇ ਹਾਂ ਤਾਂ ਆਪਣੇ ਜਿਹੜੇ ਮੂਲ ਸਿਧਾਂਤ ਨੇ ਉਹਨਾਂ ਨੂੰ ਵੀ ਕਿਤੇ ਨਾ ਕਿਤੇ ਛੇੜਨ ਦੀ ਤੇ ਕੁਐਸਚਨ ਕਰਨ ਦੀ ਲੋੜ ਪੈਂਦੀ ਹੈ। ਤੇ ਅੱਜ ਦਾ ਸਾਡਾ ਇਹ ਐਪੀਸੋਡ ਨੀਚੇ ਦੀ ਜਿਹੜੀ ਇਹ ਥਿਅਰੀ ਹੈਗੀ ਹੈ ਮੋਰਲ ਵੈਲਿਊਜ਼ ਨੂੰ ਲੈ ਕੇ, ਉਹਦੇ ਉੱਤੇ ਆਧਾਰਿਤ ਹੈ। ਤੇ ਆਜੋ ਆਪਾਂ ਦੇਖਦੇ ਹਾਂ ਕਿ ਇਹਦੇ 'ਚ ਕੀ ਗੱਲ ਐਦਾਂ ਦੀ ਹੈਗੀ ਹੈ ਕਿ ਜਿਹੜੀ ਤੁਹਾਨੂੰ ਕੁਝ ਚੁਣੌਤੀ ਦੇਵੇਗੀ, ਤੇ ਆਪਣੇ ਵਿਚਾਰ ਸਾਡੇ ਨਾਲ ਸਾਂਝੇ ਜ਼ਰੂਰ ਕਰਿਓ।
ਸਪੈਸ਼ਲੀ ਆ ਜਿਹੜਾ ਆਪਾਂ ਅੱਜ ਡਿਸਕਸ ਕਰ ਰਹੇ ਹਾਂ, ਇਹਦੇ ਵਿੱਚ ਉਹਨਾਂ ਨੇ ਇੱਕ ਤਾਂ ਇਹ ਕਿਹਾ ਕਿ ਆਪਾਂ ਨਾ ਟਕਰਾਵ ਤੋਂ ਡਰਦੇ ਆ ਸਮਾਜ ਦੇ ਵਿੱਚ, ਆਪਣੇ ਜੋ ਦਿਲ 'ਚ ਹੁੰਦਾ ਅਸੀਂ ਉਸ ਨੂੰ ਰੋਕ ਲੈਂਦੇ ਆ ਤੇ ਰੋਕ ਕੇ ਕਿ ਉਸ ਨੂੰ ਆਪਣੇ ਅੰਦਰ ਅੰਦਰ ਹੀ ਘੁੱਟਦੇ ਰਹਿੰਦੇ ਆ। ਅਸੀਂ ਆਪਣਾ ਜੋ ਅੰਦਰ ਆ ਉਸ ਨੂੰ ਬਾਹਰ ਐਕਸਪ੍ਰੈਸ ਕਰਨ ਤੋਂ ਡਰਦੇ ਆ ਕਿਉਂਕਿ ਅਸੀਂ ਟਕਰਾਵ ਤੋਂ ਡਰਦੇ ਆ ਸਮਾਜ ਦੇ ਵਿੱਚ। ਤੇ ਉਹ ਆਹ ਜਿਹੜੀ ਚੀਜ਼ ਸੀਗੀ ਕਿ ਪਹਿਲਾਂ ਕੀ ਸੀਗਾ ਕਿ ਸਾਰੇ ਲੋਕ ਐਕਸਪ੍ਰੈਸਿਵ ਹੁੰਦੇ ਸੀ, ਆਪਣੇ ਆਪ ਨੂੰ ਐਕਸਪ੍ਰੈਸ ਕਰਦੇ ਸੀਗੇ, ਪਰ ਸਮੇਂ ਦੇ ਨਾਲ ਨਾਲ ਕੀ ਹੋਇਆ ਕਿ ਲੋਕਾਂ ਨੂੰ ਆਪਣੇ ਆਪ ਨੂੰ ਚੁੱਪ ਰੱਖਣਾ, ਆਪਣੀ ਗੱਲ ਨਾ ਦੱਸਣੀ, ਬਾਹਰਲੀ ਸ਼ਾਂਤੀ ਭੰਗ ਨਾ ਹੋ ਜਾਵੇ ਉਹਦੇ ਡਰ ਦੇ ਹਿਸਾਬ ਨਾਲ ਲੋਕ ਐਕਸਪ੍ਰੈਸਿਵ ਹੋਣ ਤੋਂ ਹਟ ਗਏ, ਐਕਸਪ੍ਰੈਸ ਨਹੀਂ ਕਰ ਰਹੇ ਆਪਣੇ ਆਪ ਨੂੰ ਖੁੱਲ੍ਹ ਕੇ। ਤੇ ਉਸ ਨੂੰ ਫਿਰ ਹੌਲੀ ਹੌਲੀ ਇੱਕ ਵਧੀਆ ਬੰਦੇ ਦਾ ਦਰਜਾ ਦੇ ਦਿੱਤਾ ਗਿਆ। ਆਪਾਂ ਨਹੀਂ ਇੱਕ ਪੰਜਾਬੀ 'ਚ ਵੀ ਕਹਿੰਦੇ ਆ, ਇੱਕ ਚੁੱਪ 100 ਸੁੱਖ ਕਹਿ ਦਿੰਦੇ ਆ, ਤਾਂ ਉਹ ਸਾਰੀ ਕਹਾਵਤਾਂ ਮਤਲਬ ਇੱਕ ਤਰੀਕੇ ਨਾਲ ਉੱਥੋਂ ਹੀ ਆਈਆਂ, ਜਿੱਥੇ ਬੜਾ ਮੰਨਿਆ ਜਾਂਦਾ ਜਿਹੜਾ ਬੰਦਾ ਚੁੱਪ ਰਹਿੰਦਾ, ਮੂਹਰੋਂ ਬੋਲਦਾ ਨਹੀਂ, ਉਹ ਬੜਾ ਵਧੀਆ ਬੰਦਾ ਹਨਾ, ਉਹ ਬੰਦਾ ਕੰਪਰੋਮਾਈਜ਼ ਕਰ ਲੈਂਦਾ, ਤਿਆਗ ਦੇ ਦਿੰਦਾ, ਬੜਾ ਵਧੀਆ ਬੰਦਾ ਕਿਹਾ ਜਾਂਦਾ ਹੁੰਦਾ।
ਹੂੰ ਹੂੰ।
ਤੇ ਜਿਹੜਾ ਨਿਸ਼ਚੇ ਸੀਗਾ, ਨਿਸ਼ਚੇ ਨੇ ਜਿਹੜੀ ਆਹ ਚੀਜ਼ ਸੀ ਨਾ ਕਿ ਉਹ ਕਹਿੰਦਾ ਸੀ ਮੋਰੈਲਿਟੀ ਆ ਜਿਹੜੀ, ਮਤਲਬ ਇਹ ਕੋਈ ਐ ਨਹੀਂ ਹੁੰਦੀ ਕਿ ਰੱਬ ਦੇ ਤੋਂ ਆਈ ਹੁੰਦੀ ਆ, ਰੱਬ ਚੋਂ ਕਿਤੋਂ। ਇਹ ਕਹਿੰਦਾ ਬੰਦੇ ਨੇ ਆਪਣੀ ਜ਼ਿੰਦਗੀ ਨੂੰ ਆਪਣੇ ਆਪ ਤੇ ਥੋਪੀ ਹੁੰਦੀ ਆ ਤੇ ਉਹਦੇ ਵਿੱਚ ਉਹ ਆਪਣੇ ਜਾਲ 'ਚ ਹੀ ਖੁਦ ਫਸ ਜਾਂਦਾ ਮੋਰੈਲਿਟੀ ਦੇ ਨਾਮ ਤੇ।
ਆਪ ਘੜੀ ਹੈ। ਹਾਂ, ਤਾਂ ਬੇਸਿਕਲੀ ਜਿਹੜਾ ਆਪਣਾ ਸਮਾਜ ਹੈ, ਇਹ ਸਮਾਜ ਜੇ ਆਪਾਂ ਸੋਚੀਏ ਕਿ ਜੋ ਆਪਣੀ ਅੱਜ ਦੀ ਧਾਰਨਾ ਹੈ ਸੋਚਣ ਦੀ ਵੀ ਇਹੀ ਸਦੀਆਂ ਤੋਂ ਚੱਲੀ ਆ ਰਹੀ ਹੋਏਗੀ, ਉਹ ਵੀ ਇੱਕ ਗਲਤ ਸੋਚ ਹੈ। ਆਪਾਂ ਹਿਊਮਨ ਬੀਇੰਗ, ਜਿਹੜੇ ਇਨਸਾਨ ਨੇ, ਉਹ ਕਿਸ ਤਰੀਕੇ ਨਾਲ ਬਿਹੇਵ ਕਰਦੇ ਸੀ, ਕਿਸ ਤਰੀਕੇ ਨਾਲ ਸੋਚਦੇ ਸੀ, ਇਹ ਵੀ ਟਾਈਮ ਟੂ ਟਾਈਮ ਚੇਂਜ ਹੁੰਦਾ ਰਹਿੰਦਾ ਹੈ, ਵੀ ਤੁਹਾਡੇ ਆਸ-ਪਾਸ ਦਾ ਮਾਹੌਲ, ਤੁਹਾਡੀ ਸੁਸਾਇਟੀ ਤੁਹਾਨੂੰ ਕੀ ਸਿਖਾਉਂਦੀ ਹੈ। ਤਾਂ ਜਿਵੇਂ ਆਪਾਂ ਅੱਜ ਦੀ ਡੇਟ ਦੇ ਵਿੱਚ ਆਪਾਂ ਐਜੂਕੇਸ਼ਨ ਕਹਿ ਲਈਏ ਭਾਵੇਂ ਇਹਨੂੰ, ਜਾਂ ਤੁਸੀਂ ਕਹਿ ਲਓ ਕਿ ਜਿਹੜੇ ਪੇਰੈਂਟਸ ਨੇ ਆਪਣੇ ਬੱਚਿਆਂ ਨੂੰ ਬੜੇ ਵੱਡਾ ਕਰਦੇ ਨੇ, ਤਾਂ ਉਹਦੇ 'ਚ ਨਾ ਮੋਰਲਸ ਨੂੰ ਬਹੁਤ ਸਿਖਾਇਆ ਜਾਂਦਾ ਹੈ। ਆਪਾਂ ਬੱਚੇ ਨੂੰ ਕਹਿੰਦੇ ਆ ਵੀ ਸ਼ੇਅਰ ਸ਼ੇਅਰ ਕਰੋ ਦੂਸਰੇ ਦੇ ਨਾਲ, ਹਨਾ, ਵੀ ਤੂੰ ਜੇ ਕੋਈ ਬੱਚਾ ਤੇਰੇ ਨਾਲ ਖੋਏ, ਤੈਨੂੰ ਚਪੇੜ ਮਾਰੇ ਤਾਂ ਉਹਨੂੰ ਤੂੰ ਮੁੜ ਕੇ ਨਹੀਂ ਮਾਰਨਾ ਹੈਗਾ, ਕਿਸੇ ਨੂੰ ਗਾਲ ਨਹੀਂ ਕੱਢਣੀ ਹੈਗੀ, ਤੇ ਜੇ ਤੈਨੂੰ ਕੋਈ ਉੱਚਾ ਬੋਲੇ ਤਾਂ ਤੂੰ ਚੁੱਪ ਕਰ ਜਾਣਾ ਉਸ ਟਾਈਮ ਤੇ, ਮੁੜ ਕੇ ਉਹਨੂੰ ਜਵਾਬ ਨਹੀਂ ਦੇਣਾ ਇਮੀਡੀਏਟਲੀ ਉਸੇ ਟਾਈਮ ਤੇ, ਹਨਾ, ਗੁੱਸਾ ਨਹੀਂ ਕਰਨਾ ਬਿਨਾਂ ਮਤਲਬ ਤੋਂ। ਇਹੋ ਜਿਹੀ ਚੀਜ਼ਾਂ ਜਿਹੜੀਆਂ ਸਿਖਾਈਆਂ ਜਾਂਦੀਆਂ ਨੇ, ਇਹ ਟਾਈਮ ਟੂ ਟਾਈਮ ਇਹ ਚੀਜ਼ਾਂ ਸੁਸਾਇਟੀ ਦੇ ਵਿੱਚ ਅਲੱਗ-ਅਲੱਗ ਤਰੀਕੇ ਨਾਲ ਸਿਖਾਈਆਂ ਜਾਂਦੀਆਂ ਨੇ। ਜ਼ਰੂਰੀ ਨਹੀਂ ਕਿ ਮੋਰਲ ਹਰ ਟਾਈਮ ਤੇ ਸਿਖਾਇਆ ਜਾ ਰਿਹਾ ਹੋਵੇ। ਇਹ ਆਪਣੀ ਅੱਜ ਦੀ ਸੋਚ ਹੈ। ਹੁਣ ਆਪਾਂ ਸੋਚਦੇ ਹਾਂ ਵੀ ਮੋਰਲ ਸਿਖਾਉਣਾ ਜ਼ਰੂਰੀ ਹੈ ਬੱਚਿਆਂ ਨੂੰ, ਹਨਾ। ਤੇ ਅਸੀਂ ਜਿਵੇਂ ਹੁਣ ਵੈਸਟਰਨ ਸਮਾਜ 'ਚ ਰਹਿੰਦੇ ਹਾਂ, ਇੱਥੇ ਵੀ ਨਾ ਮੈਨਰਸ ਨੂੰ ਬੜਾ ਵੱਡਾ ਦਰਜਾ ਦਿੱਤਾ ਜਾਂਦਾ ਹੈ, ਵੀ ਤੁਸੀਂ ਅੰਦਰੋਂ ਭਾਵਾਂ ਦੀ ਜਿਵੇਂ ਤੁਹਾਡੇ ਨਾਲ ਕੁਝ ਹੋਇਆ, ਕਿਸੇ ਨੇ ਕੁਝ ਕਿਹਾ ਜਾਂ ਸਮਥਿੰਗ, ਤਾਂ ਤੁਸੀਂ ਇਮੀਡੀਏਟਲੀ ਆਪਣਾ ਜਿਹੜਾ ਅੰਦਰੋਂ ਬਿਹੇਵੀਅਰ ਤੁਹਾਡਾ ਉੱਠ ਕੇ ਆ ਰਿਹਾ ਹੈ, ਉਹ ਤੁਸੀਂ ਦਰਸਾਉਣਾ ਨਹੀਂ ਹੈਗਾ। ਤੁਸੀਂ ਮੈਨਰਸ ਯਾਦ ਰੱਖਣੀਆਂ ਨੇ ਵੀ ਹਾਂਜੀ, ਜੇ ਕਿਸੇ ਨੇ ਤੁਹਾਨੂੰ ਕੁਝ ਕੇ ਦਿੱਤਾ ਤਾਂ ਉਹਨੂੰ thank you ਕਹਿਣਾ, ਤੁਸੀਂ ਦੂਜੇ ਲਈ ਦਰਵਾਜ਼ਾ ਖੋਲ੍ਹਣਾ ਹੈ, ਕੋਈ ਆਇਆ ਤਾਂ ਉਹਦੇ ਲਈ ਉਹਨੂੰ ਸੀਟ ਦੇਣੀ ਹੈ, ਆਪਣੀ ਆਪਣੀ ਸੀਟ ਛੱਡ ਕੇ ਉਹਨੂੰ ਦੇ ਦੇਣੀ ਹੈ, ਹਨਾ। ਐਦਾਂ ਦੀਆਂ ਚੀਜ਼ਾਂ ਮੈਨਰਸ ਦੇ ਨਾਮ ਤੇ ਬੱਚੇ ਨੂੰ, ਛੋਟੇ ਨੂੰ ਸਿਖਾਈਆਂ ਜਾਂਦੀਆਂ ਨੇ ਜਾਣ ਕੇ। ਤੇ ਉਹਦੇ ਵਿੱਚ ਬਹੁਤ ਵੱਡੀ ਚੀਜ਼ ਜਿਹੜੀ ਸਿਖਾਈ ਜਾਂਦੀ ਹੈ, ਉਹ ਇਹ ਸਿਖਾਈ ਜਾਂਦੀ ਹੈ ਕਿ ਜਦੋਂ ਕੋਈ ਦੂਸਰਾ ਤੁਹਾਡੇ ਤੇ ਤੁਹਾਡੀ ਫੋਰ ਐਗਜ਼ਾਮਪਲ ਬੇਇੱਜ਼ਤੀ ਕਰੇ ਜਾਂ ਤੁਹਾਨੂੰ ਦੱਬਣ ਦੀ ਕੋਸ਼ਿਸ਼ ਕਰੇ, ਹਨਾ, ਉਸ ਟਾਈਮ ਤੇ ਤੁਸੀਂ ਉਹਨੂੰ ਮੁੜ ਕੇ ਜਵਾਬ ਨਹੀਂ ਦੇਣਾ। ਤੇ ਇਹਨੂੰ ਕਿਹਾ ਜਾਂਦਾ ਹੈ ਕਿ ਇਹ ਬੱਚਾ ਤਾਂ ਬੜਾ ਸਹਿਣਸ਼ੀਲ ਹੈ, ਵੀ ਇਹਦੇ 'ਚ ਪੇਸ਼ੈਂਸ ਬਹੁਤ ਹੈ, ਇਹ ਬੱਚਾ ਬਹੁਤ ਅੱਛਾ ਹੈ, ਹਨਾ। ਤੇ ਜਿਹੜਾ ਬੰਦਾ ਭੜਕ ਜਾਂਦਾ ਹੋਵੇ, ਉਹਨੂੰ ਇਮੀਡੀਏਟਲੀ ਜਵਾਬ ਦੇ ਦਿੰਦਾ ਹੋਵੇ, ਉਹਨੂੰ ਦਰਜਾ ਦੇ ਦਿੱਤਾ ਜਾਂਦਾ ਬਦਤਮੀਜ਼ ਹੋਣ ਦਾ, ਵੀ ਇਹ ਜਿਹੜਾ ਇਨਸਾਨ ਹੈ, ਇਹ ਇੱਕ ਬਦਤਮੀਜ਼ ਇਨਸਾਨ ਹੈ। ਤੇ ਇਹ ਜਿਹੜਾ ਸੋਚਣ ਦਾ ਤਰੀਕਾ ਹੈ, ਇਸ ਤਰੀਕੇ ਨਾਲ ਆਪਾਂ ਕਿਉਂ ਸੋਚਦੇ ਹਾਂ, ਇਹ ਵੀ ਬਹੁਤ ਵੱਡੀ ਗੱਲ ਹੈ। ਇਹ ਆਪਾਂ ਨੂੰ ਇਸ ਚੀਜ਼ ਨੂੰ ਪਾਰ ਕਰਕੇ ਇਹਨੂੰ ਕੁਐਸਚਨ ਹੀ ਕਰਨਾ ਕਿ ਆਪਾਂ ਇਸ ਤਰੀਕੇ ਨਾਲ ਨਕਲੀ ਆਪਾਂ ਕਿਉਂ ਬਣਨਾ ਚਾਹੁੰਦੇ ਹਾਂ, ਇਹ ਬਹੁਤ ਵੱਡੀ ਮੈਂ ਕਹੂੰਗੀ ਇੱਕ ਕ੍ਰਾਂਤੀਕਾਰੀ ਸੋਚ ਹੈ ਜੋ ਕਿ ਨੀਚੇ ਆਪਣੇ ਟਾਈਮ ਤੇ ਲੈ ਕੇ ਆਏ ਸੀਗੇ।
ਜਿਵੇਂ ਆਪਣੇ India ਦੇ ਵਿੱਚ ਤਾਂ ਇਹ ਉਹਦੇ ਨਾਲ ਜੋੜ ਦਿੱਤਾ ਜਾਂਦਾ ਕਿ ਚਲੋ ਜੇ ਆਪਾਂ ਕੋਈ ਕੁੜੀ ਨੂੰ ਲੈ ਲਈਏ ਵੀ ਇਹ ਤਾਂ ਬੜੀ ਚੰਗੀ ਆ, ਜਾਂ ਵੀ ਇਹ ਬੋਲਦੀ ਨਹੀਂ, ਘਰ ਵਾਲੇ ਮੂਹਰੇ ਨਹੀਂ ਬੋਲਦੀ ਜਾਂ ਸੱਸ ਸਹੁਰੇ ਮੂਹਰੇ ਨਹੀਂ ਬੋਲਦੀ, ਵੀ ਇਹ ਤਾਂ ਬੜੇ
ਹੂੰ। ਸੁਸ਼ੀਲ ਸੁਸ਼ੀਲ ਹੈ।
ਅੱਛੇ ਖਾਨਦਾਨ ਦੀ ਆ, ਰਾਈਟ, ਇੱਦਾਂ ਜੋੜ ਦਿੱਤਾ ਜਾਂਦਾ। ਅਤੇ ਉਹਦੇ ਨਾਲ ਉਹ ਅੰਦਰ ਹੀ ਅੰਦਰ ਮਤਲਬ ਕਿ ਕੁੜੀਆਂ ਬਿਹੇਵ ਵਧੀਆ ਕਰਦੀਆਂ ਰਹਿੰਦੀਆਂ ਵੀ ਅੱਛਾ ਜੇ ਕੋਈ ਗਾਲਾਂ ਵੀ ਕੱਢ ਲਈਆਂ ਕਿਸੇ ਨੇ, ਬੋਲਣਾ ਹੀ ਨਹੀਂ ਮੂਹਰੋਂ ਬਾਹਲਾ, ਹੈ ਨਾ, ਵੀ ਲੜਾਈ ਹੋ ਜੂ, ਚਲੋ ਸ਼ਾਂਤੀ ਰੱਖੋ ਘਰੇ। ਜਾਂ ਕੋਈ ਬੱਚੇ ਹੁੰਦੇ ਨੇ ਆਪਣੀ ਫੈਮਿਲੀ 'ਚ, ਭੈਣ ਭਰਾ ਹੁੰਦੇ ਨੇ, ਤਾਂ ਆਪਾਂ ਕਹਿ ਦਿੰਦੇ ਹਾਂ ਵੀ ਤੂੰ ਚੁੱਪ ਕਰ ਜਾ, ਇੱਕ ਜਣੇ ਨੂੰ ਕਹਿ ਦਿੰਦੇ ਤੂੰ ਚੁੱਪ ਕਰ ਜਾ, ਅਤੇ ਵੀ ਲੜਾਈ ਰੋਕਣ ਦੀ ਮਾਰੇ ਵੀ ਮਾਹੌਲ ਸ਼ਾਂਤ ਹੋ ਜੇ। ਪਰ ਜਿਹੜਾ ਬੱਚਾ ਜਾਂ ਕੋਈ ਵੀ ਜਾਣਾ ਜਿਹੜਾ ਵੀ ਚੁੱਪ ਕਰ ਰਿਹਾ ਹੈ ਨਾ, ਉਹ ਅੰਦਰ ਹੀ ਅੰਦਰ ਉਹਦੇ ਅੰਦਰ ਤਾਂ ਹੁੰਦਾ ਨਾ ਵੀ ਮੈਂ ਆਪਣੀ ਗੱਲ ਨਹੀਂ ਰੱਖੀ ਹੈਗੀ, ਅਤੇ ਉਹਦੇ ਨਾਲ ਉਹਦੇ 'ਤੇ ਹੋਰ ਅਸਰ ਪੈਂਦਾ ਰਹਿੰਦਾ, ਉਹਦੀ ਦਿਮਾਗੀ ਪ੍ਰੋਬਲਮਾਂ 'ਤੇ ਅਸਰ ਪੈਂਦਾ ਰਹਿੰਦਾ। ਅਤੇ ਮੇਨ ਮਤਲਬ ਕਿ ਇਹੀ ਆ ਕਿ ਹਰੇਕ ਨੂੰ ਖੁੱਲ੍ਹ ਕੇ ਬੋਲਣਾ ਚਾਹੀਦਾ। ਇਹੀ ਇਹਨੇ ਕਿਹਾ ਨੀਚੇ ਨੇ ਵੀ ਹਰੇਕ ਨੂੰ ਆਪਣੀ ਅੰਦਰ ਭੜਾਸ ਕੱਢਣੀ ਚਾਹੀਦੀ ਆ, ਮਤਲਬ ਅੰਦਰ ਨਹੀਂ ਰਹਿਣੀ ਚਾਹੀਦੀ।
ਖੁੱਲ੍ਹ ਕੇ ਬੋਲਣ ਦਾ ਮਤਲਬ ਇਹ ਨਹੀਂ ਵੀ ਤੁਸੀਂ ਦੂਜੇ ਤੇ ਹਮਲਾ ਕਰ ਦਿਓ, ਮਤਲਬ ਦੂਜੇ ਨੂੰ ਦੱਬ ਲਓ, ਫਿਰ ਤਾਂ ਉਹਦਾ ਦੂਜਾ ਪਾਸਾ ਹੋ ਗਿਆ ਨਾ ਵੀ ਤੁਸੀਂ ਫਿਰ ਉਹ ਦੱਬਣ ਵਾਲੇ ਬਣ ਗਏ ਫਿਰ ਤਾਂ ਉਸ ਤਰੀਕੇ ਨਾਲ। ਉਹ ਕਹਿੰਦਾ ਵੀ ਜੇ ਕੋਈ ਤੁਹਾਨੂੰ ਦੱਬਣ ਦੀ ਕੋਸ਼ਿਸ਼ ਕਰੇ ਤਾਂ ਖੜੇ ਹੋ ਜਾਓ ਉਹਦੇ ਵਾਂਗੂ, ਉਹਦੇ ਮੂਹਰੇ ਚੱਟਾਨ ਵਾਂਗੂ ਖੜੇ ਹੋ ਕੇ ਜਵਾਬ ਦਿਓ। ਇਹਦੀ ਹਿੰਮਤ ਜਿਹਨੂੰ ਆਪਾਂ ਕਹਿੰਦੇ ਹਾਂ, ਕਰੇਜ ਹੋਣਾ ਚਾਹੀਦਾ ਤੁਹਾਡੇ 'ਚ ਵੀ ਤੁਸੀਂ ਉਹਨੂੰ ਜਵਾਬ ਦੇ ਸਕੋ, ਜੋ ਤੁਸੀਂ ਅੰਦਰੋਂ ਸੋਚ ਰਹੇ ਹੋ ਤੁਸੀਂ ਕਹਿ ਸਕੋ ਉਸ ਟਾਈਮ ਤੇ। ਆਪਣੇ ਆਪਣੇ ਇਮੋਸ਼ਨਸ ਨੂੰ, ਆਪਣੀ ਸੋਚ ਨੂੰ ਦੱਬਣ ਦੀ ਲੋੜ ਨਹੀਂ ਹੈਗੀ ਉਸ ਟਾਈਮ ਤੇ, ਹੈ ਨਾ। ਤਾਂ ਇਹੀ ਸਟੇਜਿਸ ਜਿਹੜੇ ਮੈਟਾਫੋਰ ਆਪਾਂ ਕਹਿ ਰਹੇ ਹਾਂ, ਪਹਿਲੀ ਸਟੇਜ ਹੈ ਜਿਹੜੀ ਇਹ Camel ਕਹਿੰਦਾ ਵੀ ਤੁਸੀਂ ਊਂਠ, ਜਿਹਨੂੰ ਆਪਾਂ ਕਹਿੰਦੇ ਆ ਵੀ ਊਂਠ ਵਰਗੀ ਜਿਹੜਾ ਬਿਹੇਵੀਅਰ ਹੁੰਦਾ ਹੈ, ਉਹਨੂੰ ਕਹਿੰਦੇ ਆ ਵੀ ਤੁਸੀਂ ਬਰਡਨ ਬੀਅਰਰ ਕਿਹਾ ਉਹਨੂੰ ਵੀ ਉਹ ਭਾਰ, ਹਾਂ
ਮਰਜ਼ੀ ਬੋਝ ਪਾ ਦਿਓ, ਉਹਨੇ ਕੰਮ ਸਿਰ ਥੱਲੇ ਸਿੱਟ ਕੇ ਕੰਮ ਕਰੀ ਜਾਣਾ।
ਹਾਂ, ਵੀ ਉਹਨੇ ਬਸ ਕੰਮ ਕਰੀ ਜਾਣਾ ਹੈ। ਉਹ ਬੜਾ ਹੀ ਤੁਸੀਂ ਕਹਿ ਲਓ ਕਿ ਗੱਲ ਮੰਨਣ ਵਾਲਾ ਬੰਦਾ ਹੁੰਦਾ ਹੈ, ਰਿਸਪੋਂਸੀਬਲ ਹੁੰਦਾ ਹੈ ਬਹੁਤ ਜ਼ਿਆਦਾ, ਹੈ ਨਾ, ਵੀ ਘਰ ਦੀਆਂ ਪੂਰੀ ਰਿਸਪੋਂਸੀਬਿਲਟੀ ਚੱਕ ਲੈਂਦਾ ਇਕੱਲਾ ਹੀ, ਇੱਕ ਬੰਦਾ ਹੀ ਕਿੰਨਿਆਂ ਦੀ ਰਿਸਪੋਂਸੀਬਿਲਟੀ ਚੱਕਦਾ ਰਹਿੰਦਾ। ਮੈਂ ਬਹੁਤ ਸੁਣਿਆ ਇਹ, ਕਈ ਲੋਕਾਂ ਨੂੰ ਮੈਂ ਕੁਐਸਚਨ ਕਰਦੀ ਹਾਂ ਵੀ ਤੁਸੀਂ ਵੀ ਇੰਨੀ ਉਮਰ ਤੱਕ ਕੰਮ ਕਿਉਂ ਕਰੀ ਜਾ ਰਹੇ ਹੋ, ਹੈ ਨਾ, ਵੀ ਤੁਸੀਂ ਤੁਹਾਡੀ ਰਿਟਾਇਰਮੈਂਟ ਦੇ ਬਾਰੇ ਸੋਚਿਆ ਤੁਸੀਂ? ਤਾਂ ਉਹ ਬੜੇ ਇਸ ਤਰੀਕੇ ਨਾਲ ਕਹਿਣਗੇ ਕਿ ਜੀ ਸਾਡੀ ਰਿਸਪੋਂਸੀਬਿਲਟੀਆਂ ਨੇ, ਸਾਡੇ ਬੱਚੇ ਨੇ, ਘਰ ਦੀ ਰਿਸਪੋਂਸੀਬਿਲਟੀਆਂ ਵੱਡੀਆਂ ਨੇ ਸਾਡੇ ਤੇ, ਅਸੀਂ ਕਿੱਥੇ ਸੋਚ ਸਕਦੇ ਹਾਂ ਇਸ ਤਰੀਕੇ ਨਾਲ। ਤਾਂ ਇਹ ਸੈਲਫ ਵਿਕਟੀਮਾਈਜ਼ ਵੀ ਲੋਕ ਇਹਨੂੰ ਕਰ ਲੈਂਦੇ ਨੇ ਇਹ ਸੋਚ ਕੇ ਵੀ ਰਿਸਪੌਂਸਿਬਿਲਟੀ ਸਾਡੀ ਹੋਈ ਹੈ। ਇਹ ਉਹਨਾਂ ਦੀਆਂ ਵੈਲਿਊਜ਼ ਉਹਨਾਂ ਨੂੰ ਦਿੱਤੀਆਂ ਗਈਆਂ ਨੇ ਪਿੱਛੋਂ ਦੀ। ਉਹਨਾਂ ਨੂੰ ਬਚਪਨ ਤੋਂ ਸਿਖਾਇਆ ਗਿਆ ਹੈ ਕਿ ਜੋ ਬੰਦਾ ਗੱਲ ਮੰਨਣ ਵਾਲਾ ਹੋਊਗਾ, ਸਤਿਕਾਰ ਵੱਡਿਆਂ ਦਾ ਸਤਿਕਾਰ ਕਰੂਗਾ ਤੇ ਜੋ ਰਿਸਪੌਂਸਿਬਲ ਹੋਊਗਾ ਤੇ ਜਿਹੜਾ ਬੰਦਾ ਡਿਸਿਪਲਿਨ 'ਚ ਰਹੂਗਾ, ਉਹੀ ਬੈਸਟ ਇਨਸਾਨ ਹੈ, ਉਹੀ ਸਭ ਤੋਂ ਵਧੀਆ ਬੰਦਾ ਹੈ। ਤਾਂ ਇਹ Camel ਬਿਹੇਵੀਅਰ ਹੋ ਗਿਆ ਕਿ ਇਹ ਇਸ ਤਰੀਕੇ ਨਾਲ ਤੁਸੀਂ ਇੱਕ ਊਂਠ ਵਾਂਗੂ ਜਿੰਨਾ ਵੀ ਤੁਹਾਡੇ ਤੇ ਭਾਰ ਪਾਇਆ ਜਾਂਦਾ, ਤੁਸੀਂ ਉਹਨੂੰ ਸਹਿੰਦੇ ਜਾਂਦੇ ਹੋ ਟਾਈਮ ਦੇ ਨਾਲ।
ਨੀਤਸ਼ੇ ਦਾ ਜਿਹੜਾ ਮੋਟੇ ਮੋਟਾ ਅਗਰ ਫਿਲਾਸਫੀ ਦਾ ਬਹੁਤ ਵੱਡਾ ਪਾਰਟ ਕੀ ਆ ਕਿ ਜਦੋਂ ਤੁਸੀਂ ਇਨਸਾਨ ਪ੍ਰੀ ਸਿਵਲਾਈਜੇਸ਼ਨ ਸੀਗੇ, ਕਬੀਲਿਆਂ ਦੇ ਵਿੱਚ ਰਹਿੰਦੇ ਸੀਗੇ, ਉਸ ਟਾਈਮ ਤੇ ਹਰ ਬੰਦਾ ਐਕਸਪ੍ਰੈਸਿਵ ਹੁੰਦਾ ਸੀਗਾ। ਪਰ ਜਿਵੇਂ ਜਿਵੇਂ ਰਾਜੇ ਆਏ ਤਾਂ ਰਾਜਾ, ਇਹ ਕਹਿੰਦਾ ਰਾਜਾ ਤੇ ਪ੍ਰੀਸਟ ਨੇ ਮਿਲ ਕੇ ਇੱਕ ਸਾਈਕੋਲੋਜੀਕਲ ਸਿਸਟਮ ਡਿਵੈਲਪ ਕੀਤਾ ਜਿਹਦੇ 'ਚ ਕੀ ਮੋਰੈਲਿਟੀ ਨਾਮ ਦੀ ਇੱਕ ਚੀਜ਼ ਲਿਆਏ, ਜਿੱਥੇ ਕਿ ਬਹੁਤ ਵੱਡੇ ਸਮਾਜ ਨੂੰ ਤਿਆਗ ਦੇ ਦੇਣਾ, ਠੀਕ ਆ, ਮੂਹਰੋਂ ਨਹੀਂ ਬੋਲਣਾ, ਝੁਕਣਾ, ਹਨਾ, ਇਸ ਚੀਜ਼ ਦੇ ਉੱਤੇ ਬਹੁਤ ਵੱਡੇ ਲੈਵਲ ਤੇ ਸਮਾਜ ਨੂੰ ਮਨਾ ਲਿੱਤਾ ਗਿਆ ਤੇ ਲੋਕਾਂ ਦੇ ਵਿੱਚ ਇੱਥੇ ਤੱਕ ਲਿਆਏ ਕਿ ਭਾਈ ਜਿੱਦਣ ਕਿਆਮਤ ਦਾ ਦਿਨ ਆਊਗਾ ਤੁਸੀਂ ਉਹ ਬਚੋਗੇ, ਜਿਹੜਾ ਦੂਜਾ ਆਊਗਾ ਸ਼ੈਤਾਨ, ਤਾਂ ਉਹ ਦੂਜੇ ਨੂੰ ਸ਼ੈਤਾਨ ਕਹਿ ਦਿੱਤਾ ਗਿਆ ਇੱਕ ਤਰੀਕੇ ਨਾਲ। ਤਾਂ ਇਹ ਜਿਹੜਾ ਰਿਵੋਲਟ ਨਹੀਂ ਕਰਦਾ ਸੀ, ਜਿਹੜਾ ਸਮਾਜ ਰਿਵੋਲਟ ਨਹੀਂ ਕਰਦਾ ਸੀ, ਖੜਾ ਨਹੀਂ ਹੁੰਦਾ ਸੀਗਾ, ਆਪਣੇ ਹੱਕਾਂ ਦੀ ਵਾਸਤੇ ਪੁੱਛਦਾ ਨਹੀਂ ਸੀ।
ਗੁਲਾਮ,
ਗੁਲਾਮੀ ਦੀ ਸੋਚ, ਹਾਂ, ਗੁਲਾਮੀ ਦੀ ਸੋਚ ਦਾ, ਹਾਂ, ਜਿਹੜੀ ਗੁਲਾਮੀ ਦੀ ਸੋਚ ਦਾ ਉਹਦਾ ਮਕਸਦ ਸੀਗਾ ਕਿ ਜਿਹੜਾ ਗੁਲਾਮੀ ਦੀ ਸੋਚ ਦਾ ਜਿਹੜਾ ਮਿਡਲ ਆ, ਧੁਰਾ, ਉਹ ਹੈਗਾ ਕਿ ਸੈਲਫ ਇੱਕ ਮੋਰੈਲਿਟੀ ਸਟਰਕਚਰ ਬਣਾ ਦਿੱਤਾ ਗਿਆ ਵਿਚ is not natural. ਇਹ ਕਹਿੰਦਾ ਕੋਈ ਕੁਦਰਤੀ ਨਹੀਂ ਹੈਗਾ, ਇਹਦੇ ਪਿੱਛੇ ਇੱਕ ਸਿਸਟਮ ਬਣਿਆ, ਇੱਕ ਬਹੁਤ ਵੱਡੇ ਤਰੀਕੇ ਨਾਲ ਰਾਜਾ ਤੇ ਜਿਹੜਾ ਪ੍ਰੀਸਟ ਸੀਗੇ ਉਹ ਇਕੱਠੇ ਹੋ ਕੇ ਉਹਨਾਂ ਨੇ ਇੱਕ ਇਹੋ ਜਿਹਾ ਸਿਸਟਮ ਬਣਾਇਆ ਕਿ ਤੁਸੀਂ ਆਪਣੇ ਆਪ ਨੂੰ ਡਿਸੀਵ ਕਰਨ ਲੱਗ ਗਏ, ਆਪਣੇ ਆਪ ਨੂੰ ਹੀ ਧੋਖਾ ਦੇਣ ਲੱਗ ਗਏ ਕਿ ਯਾਰ ਐਂ ਵਧੀਆ ਹੁੰਦਾ। ਤੇ ਉਹਦੇ ਵਿੱਚ ਰਾਜੇ ਰਾਜੇ ਬਹੁਤ ਵੱਡੇ ਹੋਈ ਗਏ, ਰਾਜ ਘਰਾਣੇ ਬੜੇ ਵੱਡੇ ਵੱਡੇ ਹੋਈ ਗਏ ਤੇ ਸਮਾਜ ਦੋ ਪਾੜ ਹੋ ਗਿਆ ਬਿਲਕੁਲ ਹੀ ਇੱਕ, ਕਿਉਂਕਿ ਜਦੋਂ ਨੀਤਸ਼ੇ ਸੀਗਾ ਇਸ ਟਾਈਮ ਦੀ ਗੱਲਾਂ ਨੇ, ਇਸ ਟਾਈਮ ਤੇ ਬਹੁਤ ਯੂਰਪ ਦਾ ਵਰਲਡ ਵਾਰ ਤੋਂ ਪਹਿਲਾਂ ਦਾ ਟਾਈਮ ਹੈ ਇਹ, ਵਰਲਡ ਵਾਰ ਤੋਂ, ਤਾਂ ਉਦੋਂ ਸਮਾਜ ਦੋ ਪਾੜ ਹੋ ਗਿਆ ਸੀ।
ਹਾਂ,
ਇੱਕ ਰਾਜੇ ਹੁੰਦੇ ਸੀ, ਬਹੁਤ ਅਮੀਰ ਹੁੰਦੇ ਸੀ, ਕੈਪੀਟਲਿਜ਼ਮ ਪੂਰਾ ਜ਼ਬਰਦਸਤ ਲੈਵਲ ਤੇ ਸੀ, ਫੈਕਟਰੀਆਂ ਵਾਲੇ, ਦੂਜੇ ਪਾਸੇ ਵਰਕਰ ਹੁੰਦੇ ਸੀ, ਗਰੀਬ ਹੁੰਦੇ ਸੀ। ਜਿਹੜੇ ਗਰੀਬ ਹੁੰਦੇ ਸੀ ਇਹ ਸਾਰਿਆਂ ਨੂੰ ਧਰਮ ਦੇ ਨਾਮ ਦੇ ਉੱਤੇ ਬਸ ਆਹੀ ਕਹਿ ਦਿੱਤਾ ਗਿਆ ਕਿ ਭਾਈ ਬੋਲਣਾ ਨਹੀਂ, ਤੁਸੀਂ ਤਾਂ ਬਹੁਤ ਸਿਆਣੇ ਲੋਕ ਹੋ, ਤੁਸੀਂ ਮੋਰਲ ਹੋ, ਐਂ ਕਰਕੇ। ਤਾਂ ਨੀਤਸ਼ੇ ਕਹਿੰਦਾ ਸੀ ਰਿਵੋਲਟ ਤਾਂ ਨਹੀਂ ਆ ਰਿਹਾ because ਲੋਕਾਂ ਨੇ ਆਪਣੇ ਆਪ ਨੂੰ ਖੁਦ ਹੀ ਜੰਜੀਰਾਂ ਲਗਾਈਆਂ ਹੋਈਆਂ ਨੇ, ਇੰਨੇ ਪਾਵਰਫੁਲ ਲੋਕ ਨੇ। ਜਿਵੇਂ ਇਹਦੇ 'ਚ ਇਹ ਜੁੜੂਗਾ, ਜਿਵੇਂ Camel ਬਹੁਤ ਪਾਵਰਫੁਲ ਆ, ਹਨਾ, Camel 'ਚ ਬਹੁਤ ਸ਼ਕਤੀ ਆ ਆਪਣੇ ਆਪ 'ਚ, ਪਰ ਫਿਰ ਵੀ Camel ਦੇਖ ਲਓ ਆਪਣੇ ਆਪ ਨੂੰ ਘੁੱਟ ਕੇ ਰੱਖਦਾ, ਮੰਨ ਲੈਂਦਾ ਗੱਲ ਇੰਨੇ ਮਾੜੇ ਜਿਹੇ ਬੰਦੇ ਦੀ ਵੀ।
ਗੁਲਾਮ ਬਣਾ ਲਿਆ ਵੀ ਜਾਨਵਰਾਂ ਨੂੰ ਆਪਾਂ, ਤਾਕਤਵਰ ਜਾਨਵਰਾਂ ਨੂੰ ਵੀ ਆਪਣਾ ਗੁਲਾਮ ਬਣਾ ਲੈਂਦੇ ਹਾਂ। Camel ਉਹਦਾ ਇੱਕ ਐਗਜ਼ਾਮਪਲ ਦਿੱਤਾ ਗਿਆ ਇੱਥੇ ਵੀ ਉੱਤੇ ਇੰਨਾ ਵੱਡਾ ਹੋਣ ਦੇ ਬਾਵਜੂਦ ਵੀ ਆਪਾਂ ਉਹਨੂੰ ਭਾਰ ਪਾ ਕੇ ਉੱਤੇ ਉਹਦੇ ਤੋਂ ਕੰਮ ਕਰਵਾ ਲੈਂਦੇ ਹਾਂ, ਉਹਨੂੰ ਗੁਲਾਮ ਬਣਾ ਲੈਂਦੇ ਹਾਂ ਬੇਸਿਕਲੀ, ਹੈ ਨਾ। ਤੇ ਇਹਦਾ ਜਿਹੜਾ ਤੁਸੀਂ ਕਹਿ ਲਓ ਨੈਗੇਟਿਵ ਸਾਈਡ ਇਹ ਹੁੰਦੀ ਹੈ ਵੀ ਉਸ ਟਾਈਮ ਤੇ ਭਾਵੇਂ ਆਪਾਂ ਚੁੱਪ ਕਰ ਜਾਈਏ, ਕਿਉਂਕਿ ਆਪਾਂ ਨੂੰ ਸਿਖਾਇਆ ਗਿਆ, ਇਹ ਮੋਰਲ ਦਿੱਤਾ ਗਿਆ, ਆਪਾਂ ਨੂੰ ਵੈਲਿਊਜ਼ ਦਿੱਤੀਆਂ ਗਈਆਂ ਨੇ, ਪਰ ਕਿਤੇ ਨਾ ਕਿਤੇ ਅੰਦਰੋਂ ਤੁਹਾਨੂੰ ਨਾ ਫੀਲ ਹੁੰਦਾ ਰਹਿੰਦੀ ਹੈ ਉਹ ਚੀਜ਼, ਉਹ ਤੁਹਾਨੂੰ ਚੁੱਭਦੀ ਹੈ, ਅੰਦਰੋਂ ਚੁੱਭਦੀ ਰਹਿੰਦੀ ਹੈ, ਇੱਕ ਸੈਡਨੈਸ ਆਉਂਦੀ ਹੈ ਤੁਹਾਡੇ ਵਿੱਚ। ਤੁਸੀਂ ਹੌਲੀ ਹੌਲੀ ਤੁਸੀਂ ਕਹਿੰਦੇ ਹੋ ਕਿ ਮਰਨ ਲੱਗ ਜਾਂਦੇ ਹੋ ਤੁਸੀਂ, ਤੁਹਾਡੀ ਜਿਹੜੀ ਚੰਚਲਤਾ ਹੁੰਦੀ ਹੈ ਮਰਨ ਲੱਗ ਜਾਂਦੀ ਹੈ, ਤੁਸੀਂ ਕੰਪਰੋਮਾਈਜ਼ ਲਾਈਫ ਜਿਉਣਾ ਸਟਾਰਟ ਕਰ ਦਿੰਦੇ ਹੋ, ਤੁਸੀਂ ਆਪਣੀ ਜ਼ਿੰਦਗੀ ਨੂੰ ਹੇਟ ਕਰਨਾ ਸਟਾਰਟ ਕਰ ਦਿੰਦੇ ਹੋ, ਕਿਉਂਕਿ ਤੁਹਾਨੂੰ ਇੰਨਾ ਦਬਾਇਆ ਜਾਂਦਾ ਹੈ, ਫਿਰ ਇੰਨਾ ਰਿਪਰੈਸ਼ਨ ਤੁਹਾਡੇ 'ਤੇ ਆ ਜਾਂਦਾ ਹੈ, ਇੰਨਾ ਜ਼ਿਆਦਾ ਆ ਜਾਂਦਾ ਹੈ ਕਿ ਤੁਸੀਂ ਇੱਕ ਵਧੀਆ ਜ਼ਿੰਦਗੀ ਨਹੀਂ ਜਿਉਂਦੇ ਹੈਗੇ, ਤੁਸੀਂ ਨਾ ਕੰਪਰੋਮਾਈਜ਼ਡ ਲਾਈਫ ਜਿਉਂ ਕੇ ਜਾਂਦੇ ਹੋ।
ਹੂੰ
ਇਹਦਾ ਇੱਕ ਨੈਗੇਟਿਵ ਐਸਪੈਕਟ ਹੁੰਦਾ ਹੈ ਕੈਮਲ ਮੈਂਟੈਲਿਟੀ ਦਾ, ਜਿਹਨੂੰ ਆਪਾਂ ਕਹਿ ਲਈਏ। ਫਿਰ ਉਹਨੇ ਕਿਹਾ ਕਿ ਦੂਜਾ ਨੰਬਰ, ਜੇ ਤੋਂ ਬਾਹਰ ਨਿਕਲਣਾ ਹੈ ਤਾਂ ਤੁਹਾਨੂੰ ਸਭ ਤੋਂ ਪਹਿਲਾਂ ਕੈਮਲ ਤੋਂ ਹਟ ਕੇ ਇੱਕ ਲਾਇਨ ਵਾਂਗੂ ਸੋਚਣਾ ਪਊਗਾ।
ਕੈਮਲ ਨੇ ਲਾਇਨ ਬਣਨਾ ਵੀ ਤੁਸੀਂ ਨਾ ਆਪਣੇ ਮਨ ਦੀ ਗੱਲ ਨੂੰ ਬਾਹਰ ਲੈ ਕੇ ਆਓ। ਕਿਤੇ ਤੁਸੀਂ ਕੁਛ ਵੀ ਸਹੋ ਨਾ, ਤੁਸੀਂ ਬੋਲੋ, ਮੂਹਰੇ ਖੜ੍ਹੇ ਹੋਵੋ, ਕੋਈ ਗਲਤ ਆ ਉੱਥੇ ਵੀ ਮੂਹਰੇ ਖੜ੍ਹੇ ਹੋਵੋ।
ਜਿਹਨੂੰ ਆਪਾਂ ਬਾਗੀ ਵੀ ਕਹਿ ਦਿੰਦੇ ਹੁੰਦੇ ਆ, ਵੀ ਇੱਕ ਹੈਲਦੀ ਤਰੀਕੇ ਨਾਲ ਬਾਗੀ ਬਣੋ। ਉਹੀ ਮੈਂ ਦੁਬਾਰਾ ਇੱਥੇ ਰਿਪੀਟ ਉਹੀ ਗੱਲ ਕਰੂੰਗੀ ਕਿ ਤੁਸੀਂ ਦੂਜੇ ਨੂੰ ਨਹੀਂ ਦਬਾਉਣਾ, ਉਹਨੂੰ ਲਾਇਨ ਨਹੀਂ ਕਹਿੰਦੇ ਵੀ ਜੋ ਦੂਜੇ ਨੂੰ ਦੂਜੇ ਦਾ ਸ਼ਿਕਾਰ ਕਰਕੇ ਉਹਨੂੰ ਦਬਾ ਲੇਗਾ, ਉਹ ਲਾਇਨ ਨਹੀਂ ਹੁੰਦਾ। ਲਾਇਨ ਦਾ ਮਤਲਬ ਇਹ ਹੋਇਆ ਵੀ ਜੇ ਤੁਹਾਡੇ 'ਤੇ ਕੋਈ ਓਪਰੈਸ਼ਨ ਹੋ ਰਿਹਾ, ਤੁਹਾਨੂੰ ਜੇ ਦਬਾਇਆ ਜਾ ਰਿਹਾ ਹੈ ਕਿਸੇ ਐਂਗਲ ਤੋਂ, ਤਾਂ ਤੁਸੀਂ ਖੜ੍ਹੇ ਹੋ ਕੇ ਉਹਦਾ ਜਵਾਬ ਜ਼ਰੂਰ ਦਿਓ, ਬਾਗੀ ਬਣ ਕੇ ਤੁਸੀਂ ਬੋਲੋ, ਜੋ ਤੁਸੀਂ ਬੋਲਣਾ ਚਾਹੁੰਦੇ ਹੋ ਉਹਨੂੰ ਖੜ੍ਹੇ ਹੋ ਕੇ ਬੋਲਿਆ ਜਾਏ ਉਸ ਤਰੀਕੇ ਨਾਲ। ਪਰ ਇਹਦੇ ਵਿੱਚ ਨਾ ਕਈ ਲੋਕ ਇਸ ਲੈਵਲ 'ਤੇ ਹੀ ਸਟਕ ਹੋ ਜਾਂਦੇ ਨੇ, ਮਤਲਬ ਉਹਨਾਂ ਨੂੰ ਲੱਗਦਾ ਕਿ ਹਰੇਕ ਚੀਜ਼ ਦਾ ਵਿਦਰੋਹ ਕਰਨਾ ਚਾਹੀਦਾ, ਬਸ ਬਸ ਖੜ੍ਹੇ ਹੋ ਕੇ ਨਾਅਰੇ ਲਾ ਦਿਓ ਜਾਂ ਵਿਦਰੋਹ ਕਰ ਲਓ। ਮੋਸਟਲੀ ਮੈਂ ਲੇਡੀਜ਼ ਦੇ ਵਿੱਚ ਬਹੁਤ ਦੇਖਿਆ ਹੈ ਮੋਹਨਜੀਤ ਕਿ ਜਦੋਂ ਲੇਡੀਜ਼ ਥੋੜ੍ਹਾ ਲਾਇਨ ਦੇ ਰੂਪ 'ਚ ਆਉਂਦੀਆਂ ਨੇ ਤਾਂ ਉਹ ਨਾ ਉੱਥੇ ਅਟਕ ਜਾਂਦੀਆਂ ਨੇ, ਮਤਲਬ ਉਹਨਾਂ ਨੇ ਫਿਰ ਹਰੇਕ ਚੀਜ਼ ਦੇ ਉੱਤੇ, ਜਿਵੇਂ ਫੈਮਿਨਿਸਟ, ਜਿਹੜੀ ਫੈਮਿਨਿਜ਼ਮ ਮੂਵਮੈਂਟ ਆਪਾਂ ਕਹਿੰਦੇ ਹਾਂ, ਫੈਮਿਨਿਸਟ ਮੂਵਮੈਂਟ ਹੁੰਦੀ ਹੈ, ਉਹ ਬੇਸਿਕਲੀ ਇੱਥੇ ਅਟਕੀ ਹੋਈ ਹੈ, ਜਿੱਥੇ ਕਿ ਉਹ ਸੋਚਦੇ ਨੇ ਕਿ ਐਵਰੀਥਿੰਗ ਜੋ ਵੀ ਲੇਡੀ ਦੇ ਐਸਪੈਕਟ ਦੇ ਵਿੱਚ ਸੋਚਣਾ ਹੁੰਦਾ ਉਹਨੂੰ ਬਸ ਤੁਸੀਂ ਵਿਦਰੋਹ ਕਰਨਾ ਉਸ ਚੀਜ਼ ਦਾ, ਰਾਈਟ?
ਹੂੰ ਹੂੰ
ਛੋਟੀ ਮੋਟੀ ਚੀਜ਼ਾਂ ਨੂੰ ਵੀ ਲੈ ਕੇ ਤੁਸੀਂ ਵਿਦਰੋਹ ਕਰ ਦਿਓ ਹਰੇਕ ਚੀਜ਼ ਦਾ। ਤੇ ਉਹ ਅਟਕਣ ਵਾਲੀ ਮੈਂਟੈਲਿਟੀ ਦੀ ਇੱਥੇ ਗੱਲ ਨਹੀਂ ਹੋਈ ਹੈਗੀ, ਇੱਥੇ ਹੈਗਾ ਵੀ ਤੁਸੀਂ ਬਸ ਆਪਣੇ ਆਪ ਨੂੰ ਐਕਸਪ੍ਰੈਸ ਜ਼ਰੂਰ ਕਰੋ।
ਇਹਦੇ ਜਿਹੜਾ ਮੇਨ ਪੁਆਇੰਟ ਹੈਗਾ ਉਹ ਹੈਗਾ ਨਾ ਕਹਿਣੀ ਸਿੱਖਣ, ਨੋ। ਮਤਲਬ ਜਿਹੜਾ ਜਦੋਂ ਜਿਹੜੇ ਕੈਮਲ ਸੀ ਉਹ ਨੋ ਨਹੀਂ ਕਹਿ ਸਕਦਾ, ਕੈਮਲ ਹਾਂ ਹੀ ਕਹਿ ਸਕਦਾ ਜਾਂ ਚੁੱਪ ਰਹਿ ਸਕਦਾ ਜਾਂ ਹਾਂ ਕਹਿ ਸਕਦਾ, ਬਸ ਕੈਮਲ ਕੋਲ ਦੋ ਹੀ ਆਪਸ਼ਨਸ ਹੁੰਦੀਆਂ ਨੇ। ਕੈਮਲ ਆਪਣਾ ਵਿਚਾਰ ਆਪਣਾ ਉਹਨੂੰ ਇਹ ਨਹੀਂ ਕਹਿ ਸਕਦਾ ਕਿ ਨਹੀਂ, ਸਾਹਮਣੇ ਵਾਲੇ ਨੂੰ ਕਿ ਮੈਂ ਤੇਰੇ ਨਾਲ ਐਗਰੀ ਨਹੀਂ ਕਰਦਾ, ਐਕਸਪ੍ਰੈਸ ਨਹੀਂ ਕਰ ਸਕਦਾ।
ਹੂੰ
ਇਹ ਲਾਇਨ ਉਦੋਂ ਉੱਭਰ ਕੇ ਆਂਦਾ ਜਦੋਂ ਕੋਈ ਆਪਣਾ ਕਹਿੰਦਾ ਕਿ ਨਾ, ਮੈਂ ਤੇਰੇ ਨਾਲ ਸਹਿਮਤ ਨਹੀਂ ਹੈਗਾ, ਨੋ, ਹਨਾ, ਆਪਣੇ ਆਪ ਨੂੰ ਐਕਸਪ੍ਰੈਸਿਵ ਕਰਤਾ, ਤਾਂ ਇੱਥੋਂ ਲਾਇਨ ਸ਼ੁਰੂ ਹੁੰਦਾ। ਤੇ ਇਹਦੇ 'ਚ ਆਪਾਂ ਜੇ ਮੰਨ ਕੇ ਚੱਲੀਏ ਤਾਂ India ਦੇ ਸਿਸਟਮ ਦੇ ਵਿੱਚ ਆਪਾਂ ਦੇਖੀਏ ਗੁਰੂ ਗੋਬਿੰਦ ਸਿੰਘ ਜੀ, ਕਿ ਉਹਨਾਂ ਦੀ ਜਿਹੜੀ ਮੈਂਟੈਲਿਟੀ ਸੀ, ਉਹ ਕਾਫੀ ਹੱਦ ਤੱਕ ਲਾਇਨ ਮੈਂਟੈਲਿਟੀ ਸੀਗੀ ਕਿ ਆਪਣਾ ਪੁਆਇੰਟ ਰੱਖਣਾ, ਚਾਹੇ ਉਹ ਜਿਵੇਂ ਮਰਜ਼ੀ ਰੱਖਿਆ ਜਾਵੇ, ਤੇ ਉਹਦੇ ਵਾਸਤੇ ਮੈਂ I am ready, ਕਿ ਮੈਂ ਅੱਗੇ ਰੈਡੀ ਵੀ ਹਾਂ, ਠੀਕ ਹੈ ਨਾ? ਇਸ ਚੀਜ਼ ਨੂੰ ਕਿ ਅਸੀਂ ਕਿਸੇ ਨੂੰ ਦਬਾਉਣ ਵਾਸਤੇ ਨਹੀਂ ਜਾ ਰਹੇ, ਪਰ ਜੇ ਕੋਈ ਸਾਨੂੰ ਦਬਾਊਗਾ ਤਾਂ ਮੈਂ ਊਂਠ ਨਹੀਂ ਹੈਗਾ, ਮੈਂ ਲਾਇਨ ਆ, ਮੈਂ ਨੋ ਕਹੂੰਗਾ।
ਇਹ ਹੋ ਗਈ ਆਪਣੀ ਲਾਇਨ ਮੈਟਾਫੋਰ ਜਿਹੜਾ ਉਹਨੇ ਐਕਸਪਲੇਨ ਕੀਤਾ ਸੀ। ਤੇ ਕਹਿੰਦੇ ਲਾਇਨ ਤੋਂ ਬਾਅਦ ਫਿਰ ਤੀਸਰੀ ਸਟੇਜ ਵੀ ਆਉਂਦੀ ਹੈ, ਜਿਹਨੂੰ ਉਹ ਕਹਿੰਦੇ ਨੇ ਦਾ ਚਾਈਲਡ, ਬੱਚੇ ਦਾ ਜਿਹੜਾ ਲੈਵਲ ਹੁੰਦਾ ਹੈ, ਉੱਥੇ ਪਹੁੰਚ ਜਾਂਦਾ ਹੈ ਬੰਦਾ, ਵੀ ਇੱਕ ਵਾਰ ਆਪਣੀ ਓਪਰੇਸ਼ਨ ਨੂੰ ਰੋਕਣ ਤੋਂ ਬਾਅਦ ਜਦ ਤੁਹਾਡੇ 'ਚ ਬਦਲੇ ਦੀ ਭਾਵਨਾ ਵੀ ਖਤਮ ਹੋ ਜਾਂਦੀ ਹੈ, ਉਹੀ ਜਿਹੜਾ ਮੈਂ ਕਿਹਾ ਸੀ, ਜਿਹੜਾ ਉਹ 'ਚ ਸਟਕ ਨਹੀਂ ਹੋ ਜਾਂਦਾ, ਮਤਲਬ ਉਹ ਤੋਂ ਅੱਗੇ ਨਿਕਲ ਜਾਂਦਾ, ਫਿਰ ਬੰਦੇ ਨੂੰ ਅੰਦਰੋਂ ਓਪਰੈਸ਼ਨ ਦੀ ਫੀਲਿੰਗ ਆਣਾ ਹੀ ਬੰਦ ਹੋ ਜਾਂਦੀ ਹੈ। ਮਤਲਬ ਇਨ ਅ ਸੈਂਸ ਕਿ ਜੇ ਉਹਨੂੰ ਕੋਈ ਜਿਵੇਂ ਅਬ ਤੁਸੀਂ ਕਹਿ ਲਓ ਮਹਾਤਮਾ ਬੁੱਧ ਹਨਾ, ਵੀ ਉਹਨੂੰ ਉਹ ਸ਼ਾਂਤ ਸੀਗਾ ਬਿਲਕੁਲ, ਪਰ ਉਹਦੇ ਤੇ ਉਹਨੂੰ ਕੋਈ ਦਬਾ ਨਹੀਂ ਸਕਦਾ ਸੀਗਾ, ਕਿਉਂਕਿ ਉਹ ਆਪਣੀ ਗੱਲ ਕਹਿੰਦਾ ਸੀਗਾ, ਬੜੀ ਸ਼ਾਂਤੀ ਨਾਲ ਕਹਿੰਦਾ ਸੀਗਾ, ਗੁੱਸੇ 'ਚ ਨਹੀਂ ਕਹਿੰਦਾ ਸੀਗਾ, ਦੂਜੇ ਨੂੰ ਸਜ਼ਾ ਦੇਣ ਵਾਸਤੇ ਨਹੀਂ ਕਹਿੰਦਾ ਸੀਗਾ, ਪਰ ਉਹ ਇੱਕ ਬੱਚੇ ਵਾਂਗੂ ਸ਼ਾਂਤ ਹੋ ਕੇ ਬੜੇ ਚੰਗੇ ਤਰੀਕੇ ਨਾਲ, ਬੜੇ ਅੱਛੇ ਤਰੀਕੇ ਨਾਲ ਆਪਣੀ ਗੱਲ ਵੀ ਰੱਖਦਾ ਸੀਗਾ ਤੇ ਉਹਨੂੰ ਉਹ 'ਤੇ ਅਮਲ ਵੀ ਕਰਦਾ ਹੁੰਦਾ ਸੀਗਾ ਨਾਲ। ਮਤਲਬ ਕ੍ਰੀਏਟਰ ਬਣ ਜਾਂਦਾ। ਫਿਰ ਉਹ ਤੋਂ ਬਾਅਦ ਤੁਸੀਂ ਕ੍ਰੀਏਟ, ਫਿਰ ਤੁਹਾਡੀਆਂ ਸੋਚ, ਨਵੀਆਂ ਸੋਚਾਂ ਖੁੱਲ੍ਹਦੀਆਂ ਨੇ, ਤੁਸੀਂ ਕੋਈ ਨਵੀਂ ਚੀਜ਼ ਬਣਾਉਣਾ ਚਾਹੁੰਦੇ ਹੋ ਆਪਣੀ ਲਾਈਫ ਦੇ ਵਿੱਚ। ਤਾਂ ਇਹ ਉਹਨੇ ਲਾਸਟ ਸਟੇਜ ਕਹੀ ਸੀ, ਜਿਹੜੀ ਕ੍ਰੀਏਟਰ ਵਾਲੀ ਸਟੇਜ ਹੁੰਦੀ ਹੈ, ਵੀ ਤੁਸੀਂ ਇੱਕ ਬੱਚੇ ਵਾਂਗੂ ਬਿਹੇਵ ਕਰਨਾ ਸਟਾਰਟ ਕਰ ਦਿੰਦੇ ਹੋ ਫਿਰ।
ਵੀ ਤੁਸੀਂ ਨਾ ਕਰਨਾ ਵੀ ਸਿੱਖ ਜਾਂਦੇ ਹੋ, ਜਿਹੜੀ ਚੀਜ਼ ਗਲਤ ਆ ਉਹਨੂੰ ਤੁਸੀਂ ਨਾ ਕਰਨਾ ਵੀ ਸਿੱਖ ਜਾਂਦੇ ਹੋ, ਤੇ ਜਿੱਥੇ ਤੁਸੀਂ ਆਪਣੀ ਸਿਚੁਏਸ਼ਨ ਦੇ ਹਿਸਾਬ ਨਾਲ ਤੁਸੀਂ ਡੀਲ ਕਰਦੇ ਹੋ।
ਇਹ ਨਾ ਫਰੀਡਮ ਦੇ ਨਾਲ, ਆਜ਼ਾਦੀ ਦੇ ਨਾਲ ਥੋੜ੍ਹੀ ਐਸੋਸੀਏਟਿਡ। ਜਿੰਨੇ ਤੁਸੀਂ ਜ਼ਿਆਦਾ ਆਜ਼ਾਦ ਹੋਵੋਗੇ, ਉਨੇ ਹੀ ਤੁਸੀਂ ਜ਼ਿਆਦਾ ਇਹ ਚਾਈਲਡ ਲਾਈਕ ਬਿਹੇਵੀਅਰ ਦੇ ਵਿੱਚ ਆਉਣਾ ਸਟਾਰਟ ਕਰੋਗੇ। ਇਹ ਬੇਸਿਕਲੀ ਹੁੰਦਾ ਲੈਟਿੰਗ ਗੋ ਜਿਹਨੂੰ ਕਹਿੰਦੇ ਨੇ ਨਾ, ਵੀ ਚੀਜ਼ ਨੂੰ ਲੈਟ ਗੋ ਕਰ ਦੇਣਾ, ਵੀ ਤੁਸੀਂ ਉਹਦੇ 'ਚ ਤੁਸੀਂ ਕੰਸਰਨਡ ਹੀ ਨਹੀਂ ਹੈਗੇ ਉਸ ਚੀਜ਼ ਨੂੰ ਲੈ ਕੇ, ਵੀ ਉਹ ਤੁਹਾਡੇ 'ਤੇ ਅਸਰ ਹੀ ਨਹੀਂ ਕਰ ਸਕਦੀ। ਉਹ ਕੋਈ ਤੁਹਾਨੂੰ ਦਬਾਉਣਾ ਚਾਹ ਰਿਹਾ, ਤੁਸੀਂ ਦਬ ਹੀ ਨਹੀਂ ਰਹੇ ਹੈਗੇ, ਪਰ ਤੁਸੀਂ ਐਂਗਰੀ ਨਹੀਂ ਹੋ ਰਹੇ, ਤੁਸੀਂ ਗੁੱਸਾ ਨਹੀਂ ਆ ਰਿਹਾ, ਤੁਸੀਂ ਉਹਨੂੰ ਲੈਟ ਗੋ ਕਰ ਰਹੇ ਹੋ।
ਇਹਦੇ ਚ ਮੇਨ ਕੀ ਆ ਨਾ ਕਿ ਪਹਿਲਾਂ ਜਿਹੜਾ Camel ਸਟੇਜ ਦੇ ਵਿੱਚ ਤਾਂ ਕੀ ਆ ਕਿ ਆਪਾਂ ਸਿਰਫ ਸਮਾਜ ਸਾਨੂੰ ਦੱਸਦਾ ਕਿ ਆ ਸਹੀ ਆ, ਗਲਤ ਆ, ਸਮਝ ਰਹੇ ਹੋ? ਅਸੀਂ ਉਹ ਚ ਯੈਸ ਕਹਿ ਦਿੰਦੇ ਆ, ਬਸ ਸਿੰਪਲ ਹੀ ਆ ਕਿ ਇੱਕ ਮੋਰੈਲਿਟੀ ਆ ਜੋ ਮੰਨ ਕੇ ਚੱਲੋ ਕਿ ਰੱਬ ਵੱਲੋਂ ਆ ਗਈ, ਤੁਸੀਂ ਐਗਜ਼ਾਮਪਲ ਲਾ ਲਓ, ਰੱਬ ਨੇ ਕਰਤੀ ਜਾਂ ਕਿਤੋਂ ਵੀ ਨਾ ਹਾਇਰ ਅਥਾਰਟੀ ਤੋਂ ਆ ਰਹੀ ਆ, ਕਿ ਅਸੀਂ ਉਹਨੂੰ ਪਾਲਣ ਕਰਨਾ ਉਹਦਾ, ਬਸ ਅਸੀਂ ਉਹਨੂੰ ਮੰਨਣਾ ਹੀ ਮੰਨਣਾ। ਦੂਸਰੀ ਜਿਹੜਾ ਲਾਇਨ ਹੋ ਗਿਆ, ਲਾਇਨ ਦੇ ਵਿੱਚ ਆਪਾਂ ਕਹਤਾ ਕਿ ਨਹੀਂ, ਅਸੀਂ ਜੋ ਮੇਰੇ ਦਿਲ ਦੀ ਆਵਾਜ਼, ਅੰਦਰਲੀ ਆਵਾਜ਼ ਆ, ਮੈਂ ਨਹੀਂ ਜੇ ਐਗਰੀ ਕਰਦਾ ਤਾਂ ਮੈਂ ਨੋ ਵੀ ਕਹੂੰਗਾ ਕਿ ਨਾ, ਮੈਂ ਨਹੀਂ ਮੰਨਦਾ ਇਸ ਗੱਲ ਨੂੰ, ਠੀਕ ਹੈ ਨਾ? ਕ੍ਰੀਏਟਰ ਦੇ ਵਿੱਚ ਕੀ ਆਂਦਾ? ਕ੍ਰੀਏਟਰ 'ਚ ਤੁਸੀਂ ਨਵੇਂ ਸਿਰੇ ਤੋਂ ਆਪਣੀ ਮੋਰੈਲਿਟੀ ਖੁਦ ਡਿਸਕਵਰ ਕਰਦੇ ਹੋ, ਕ੍ਰੀਏਟ ਕਰਦੇ ਹੋ।
ਤੁਸੀਂ ਕਿਸੇ ਚੀਜ਼ 'ਚ ਬਲੀਵ ਕਰ ਰਹੇ ਹੋ, ਸ਼ਾਇਦ ਉਹ ਚੀਜ਼ ਸਹੀ ਨਾ ਹੋਵੇ, ਨਹੀਂ ਵਰਕ ਕਰੇ, ਤਾਂ ਤੁਸੀਂ ਜਦੋਂ ਨੋ ਕਹਿੰਦੇ ਹੋ, ਨੋ ਕਹਿ ਕੇ ਦੁਬਾਰਾ ਤੋਂ ਅੰਦਰ ਵੜਦੇ ਹੋ, ਲੋਕਾਂ ਨਾਲ ਕਨਫਲਿਕਟ 'ਚ ਵੜਦੇ ਹੋ, ਕਨਫਲਿਕਟ ਮੈਨੇਜਮੈਂਟ ਕਰਦੇ ਹੋ, ਫਿਰ ਤੁਹਾਨੂੰ ਸਮਝ ਆਂਦਾ ਕਿ ਨਹੀਂ ਯਾਰ, ਇਹ ਚੀਜ਼ ਮੈਂ ਇੱਥੇ ਮੇਰੇ ਅੰਦਰੋਂ ਹੀ ਸਹੀ ਨਹੀਂ ਸੀ, ਮੰਨ ਲਓ। ਫਿਰ ਤੁਸੀਂ ਅੜਬ ਨਹੀਂ ਹੁੰਦੇ, ਫਿਰ ਤੁਸੀਂ ਸਮਝ ਚੁੱਕੇ ਹੁੰਦੇ ਹੋ, ਕ੍ਰੀਏਟ ਕਰ ਚੁੱਕੇ ਹੋ ਕੁਛ ਚੀਜ਼ ਨਵੀਂ, ਕ੍ਰੀਏਟਰ ਬਣ ਗਏ ਹੋ। ਹੁਣ ਤੁਹਾਡੀ ਨਵੀਂ ਨਵੀਂ ਫਿਲਾਸਫੀਜ਼ ਕ੍ਰੀਏਟ ਹੁੰਦੀਆਂ ਨੇ, ਤੁਹਾਡੇ ਵਿਚਾਰ ਆਪਣੇ ਆਪ ਨਿਕਲ ਕੇ ਆਉਂਦੇ ਨੇ ਕਿ ਸਮਾਜ ਕਿਵੇਂ ਹੋਣਾ ਚਾਹੀਦਾ, ਮੈਂ ਸਮਾਜ 'ਚ ਮੇਰੀ ਪੋਜੀਸ਼ਨ ਕੀ ਆ, ਹਨਾ, ਮੈਂ ਕਿਹਨੂੰ ਸੁਣਾ, ਕਿਹਨੂੰ ਯੈਸ ਕਹਾਂ, ਕਿਹਨੂੰ ਨੋ ਕਹਾਂ। ਮੈਂ ਉਹੀ ਬੇਮਤਲਬ ਤੋਂ ਕਿਸੇ ਨੂੰ ਯੈਸ ਨਹੀਂ ਕਹਿ ਦੂੰਗਾ, ਉਹੀ ਬੇਮਤਲਬ ਤੋਂ ਕਿਸੇ ਨੂੰ ਨੋ ਨਹੀਂ ਕਹਿ ਦੂੰਗਾ। ਕਿ ਮੈਨੂੰ ਤੁਸੀਂ ਖੁਦ ਢਹਿੰਦੇ ਹੋ ਪਹਿਲਾਂ। ਜਦੋਂ ਚਾਈਲਡ ਸਟੇਜ ਦਾ ਮਕਸਦ ਕੀ ਸੀ? ਸ਼ੇਰ ਤੋਂ ਬਾਅਦ ਤੁਸੀਂ ਖਤਮ ਹੋ ਜਾਂਦੇ ਹੋ, ਤੁਸੀਂ ਨਵਾਂ ਨਵਾਂ ਡਿਵੈਲਪ ਕਰਨਾ ਸਟਾਰਟ ਕਰਦੇ ਹੋ, ਕ੍ਰੀਏਟ ਕਰਨਾ ਸ਼ੁਰੂ ਕਰ ਦਿੰਦੇ ਹੋ ਫਿਰ।
ਨਵੀਂ ਸੋਚ ਬਣਾਉਣੀ ਸ਼ੁਰੂ ਕਰਦੇ ਹੋ, ਜੋ ਕਿ ਤੁਹਾਡੀ ਆਪਣੀ ਬਣਾਈ ਹੋਈ ਸੋਚ ਹੈ, ਕਿਸੇ ਦੀ ਦੱਸੀ ਹੋਈ ਸੋਚ ਨਹੀਂ ਹੁੰਦੀ ਬੇਸਿਕਲੀ।
ਹਾਂ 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 ਹਾਂ, ਕਿਸੇ ਦੀ ਦੱਸੀ ਹੋਈ ਸੋਚ ਨਹੀਂ ਹੈਗੀ। ਤੇ ਫਿਰ ਇੱਥੋਂ ਤੁਸੀਂ ਬੜਾ ਲੁੱਕ ਫਾਰਵਰਡ ਕਰਦੇ ਹੋ ਲਾਈਫ ਨੂੰ, ਤੁਸੀਂ ਨਵੇਂ ਨਵੇਂ ਟਰਾਇਲ ਕਰਦੇ ਹੋ, ਤੁਸੀਂ ਸੋਚਦੇ ਹੋ ਕਿ ਆਹ ਕੰਮ ਕਰੂਗਾ, ਇਹ ਨਹੀਂ ਕੰਮ ਕੀਤਾ, ਫਿਰ ਆਹ ਕੰਮ ਕਰੂਗਾ, ਇਹ ਕੰਮ ਨਹੀਂ ਕੀਤਾ, ਪਰ ਤੁਸੀਂ ਝੁਕ ਵੀ ਨਹੀਂ ਰਹੇ ਉਸੇ ਟਾਈਮ ਤੇ। ਪਰ ਤੁਸੀਂ ਹੁਣ ਜਦੋਂ ਤੁਸੀਂ ਮੰਨਦੇ ਹੋ ਕਿਸੇ ਨੂੰ, ਕਿਸੇ ਦੀ ਗੱਲ ਨੂੰ ਮੰਨਦੇ ਹੋ, ਤੁਸੀਂ ਅੰਦਰੋਂ ਪੂਰੇ ਬਦਲ ਕੇ ਮੰਨ ਰਹੇ ਹੋ ਉਸ ਬੰਦੇ ਨੂੰ। ਸਿਰਫ ਇਸ ਵਾਸਤੇ ਉਹਨੂੰ ਯੈਸ ਨਹੀਂ ਕਹਿ ਰਹੇ ਕਿ ਉਹ ਕਿਉਂਕਿ ਮੋਰੈਲਿਟੀ ਦਾ ਪਾਰਟ ਆ, ਤੇ ਤੁਸੀਂ ਕਿਸੇ ਨੂੰ ਇਸ ਵਾਸਤੇ ਨੋ ਵੀ ਨਹੀਂ ਕਹਿ ਰਹੇ ਕਿਉਂਕਿ ਲੱਗ ਰਿਹਾ ਕਿ ਮੇਰਾ ਪੁਆਇੰਟ ਇਹ ਆ। ਹੁਣ ਤੁਸੀਂ ਰੀਕ੍ਰੀਏਟ ਕੀਤਾ, ਸਭ ਕੁਝ ਢਾਤਾ, ਦੁਬਾਰਾ ਤੋਂ ਬਣ ਕੇ ਨਵੇਂ ਵਿਚਾਰਾਂ ਨਾਲ ਉੱਭਰ ਕੇ ਆਏ ਹੋ। ਤੇ ਇੱਥੇ ਤੁਸੀਂ ਬੜਾ ਐਕਸਪ੍ਰੈਸਿਵ ਹੋ ਜਾਂਦੇ ਹੋ ਤੇ ਬਾਹਰਲੇ ਸਮਾਜ ਦੀ ਰਿਸਪੈਕਟ ਵੀ ਕਰਦੇ ਹੋ ਤੇ ਇੱਕ ਸਿਸਟਮ ਡਿਵੈਲਪ ਕਰਦੇ ਹੋ, ਪ੍ਰੋਬਲਮ ਸੋਲਵਰ ਬਣ ਜਾਂਦੇ ਹੋ ਇੱਕ ਤਰੀਕੇ ਦੇ। ਕ੍ਰੀਏਟਰ ਉਹਨੂੰ ਕਿਹਾ ਗਿਆ, ਪ੍ਰੋਬਲਮ ਸੋਲਵਰ ਆ ਜਿਹੜਾ।
ਹਾਂ, ਤੇ ਜਦੋਂ ਤੁਸੀਂ ਇਹ ਸਟੇਜਿਸ ਤੋਂ ਗੁਜ਼ਰ ਰਹੇ ਹੁੰਦੇ ਹੋ ਨਾ, ਤੁਹਾਨੂੰ ਆਸ-ਪਾਸ ਦਾ ਜਿਹੜਾ ਤੁਹਾਡਾ ਸਮਾਜ ਹੈ, ਤੁਹਾਡੇ ਰਿਸ਼ਤੇਦਾਰੀਆਂ ਨੇ, ਉਹ ਹੋ ਸਕਦਾ ਤੁਹਾਨੂੰ ਕ੍ਰਿਟੀਸਾਈਜ਼ ਵੀ ਕਰਨ, ਤੁਹਾਨੂੰ ਬੁਰਾ ਭਲਾ ਵੀ ਕਹਿਣ, ਕਿਉਂਕਿ ਉਹਨਾਂ ਨੇ ਤੁਹਾਨੂੰ ਸਾਲਾਂ ਤੋਂ ਇਸ ਤਰੀਕੇ ਨਾਲ ਦੇਖਿਆ ਹੋਇਆ ਜੋ ਕਿ ਇੱਕ ਦੱਬੀ ਹੋਈ ਪਰਸਨੈਲਿਟੀ ਸੀ, ਇੱਕ ਕੈਮਲ ਟਾਈਪ ਪਰਸਨੈਲਿਟੀ ਸੀਗੀ। ਅਚਾਨਕ ਜਦ ਤੁਸੀਂ ਇੱਕ ਲਾਇਨ ਬਣਦੇ ਹੋ ਤਾਂ ਤੁਹਾਡਾ ਬਹੁਤ ਕ੍ਰਿਟੀਸਿਜ਼ਮ ਹੋਏਗਾ ਆਸ-ਪਾਸ, ਤੁਹਾਨੂੰ ਲੋਕ ਬਹੁਤ ਬੁਰਾ ਭਲਾ ਕਹਿਣਗੇ, ਪਰ ਤੁਸੀਂ ਅੜਬ ਰਹਿਣਾ ਹੈ, ਕਿਉਂਕਿ ਤੁਸੀਂ ਉਹ ਸਟੇਜ ਪਾਰ ਕਰਕੇ ਇੱਕ ਕ੍ਰੀਏਟਰ ਦੀ ਸਟੇਜ 'ਚ ਜਾਣਾ ਹੈ। ਇੱਕ ਕ੍ਰੀਏਟਰ ਦੀ ਸਟੇਜ ਦੇ ਵਿੱਚ ਤੁਹਾਡੇ ਰਿਲੇਸ਼ਨ ਫਿਰ ਦੁਬਾਰਾ ਉਹੀ ਲੋਕਾਂ ਦੇ ਨਾਲ ਫਿਰ ਦੁਬਾਰਾ ਤੋਂ ਚੰਗੇ ਵੀ ਹੋਣਗੇ ਤੇ ਤੁਹਾਨੂੰ ਉਹਨਾਂ ਦੀ ਗੱਲ ਮੰਨਣ ਦੀ ਕੋਈ ਲੋੜ ਵੀ ਨਹੀਂ ਪਏਗੀ, ਬਲਕਿ ਤੁਸੀਂ ਉਹਨਾਂ ਨੂੰ ਆਪਣਾ ਪੁਆਇੰਟ ਆਫ View ਬੜੇ ਚੰਗੇ ਤਰੀਕੇ ਨਾਲ, ਸਹਿਜ ਤਰੀਕੇ ਨਾਲ ਸਮਝਾ ਵੀ ਸਕੋਗੇ ਵੀ ਤੁਸੀਂ ਜੋ ਸੋਚਦੇ ਹੋ, ਕਿਉਂ ਸੋਚਦੇ ਹੋ, ਉਹਦੇ ਪਿੱਛੇ ਲੌਜਿਕ ਕੀ ਹੈ, ਹਨਾ? ਉੱਥੇ ਤੁਸੀਂ ਪਹੁੰਚ ਜਾਓਗੇ। ਤਾਂ ਆਪਾਂ ਆਪਣੇ ਦਰਸ਼ਕਾਂ ਨੂੰ ਵੀ ਪੁੱਛਾਂਗੇ ਵੀ ਸਾਨੂੰ ਦੱਸੋ ਕਿ ਤੁਹਾਨੂੰ ਨੀਚੇ ਦੀ ਇਹ ਜਿਹੜੀ ਫਿਲਾਸਫੀ ਹੈ, ਇਹ ਤੁਹਾਨੂੰ ਕਿੰਨੀ ਕੁ ਸਹੀ ਲੱਗੀ ਤੇ ਤੁਹਾਡੇ ਵਿਚਾਰ ਕੀ ਨੇ ਇਹਦੇ ਇਸ ਚੀਜ਼ ਨੂੰ ਲੈ ਕੇ, ਤੇ ਤੁਸੀਂ ਕਿਹੜੀ ਸਟੇਜ ਦੇ ਵਿੱਚੋਂ, ਤੁਹਾਨੂੰ ਕੀ ਲੱਗਦਾ ਹੈ ਕਿ ਤੁਸੀਂ ਕੈਮਲ ਹੈਗੇ ਹੋ ਹਜੇ ਜਾਂ ਲਾਇਨ ਵੱਲ ਵੱਧ ਚੁੱਕੇ ਹੋ ਜਾਂ ਬਣ ਚੁੱਕੇ ਹੋ, ਜਾਂ ਤੁਸੀਂ ਇੱਕ ਕ੍ਰੀਏਟਰ, ਜੋ ਕਿ ਥਰਡ ਲਾਸਟ ਸਟੇਜ ਹੁੰਦੀ ਹੈ, ਇੱਕ ਚਾਈਲਡ ਵਾਲੀ ਸਟੇਜ 'ਚ ਪਹੁੰਚ ਚੁੱਕੇ ਹੋ। ਤੁਹਾਨੂੰ ਇਸ ਫਿਲਾਸਫੀ ਨੂੰ ਲੈ ਕੇ ਕੋਈ ਤੁਹਾਡਾ ਇਹਦੇ 'ਚ ਕੋਈ ਨੈਗੇਟਿਵ ਐਸਪੈਕਟ ਹੋਵੇ, ਉਹ ਵੀ ਸਾਨੂੰ ਜ਼ਰੂਰ ਦੱਸਿਓ।
ਤੇ ਜੇ ਤੁਸੀਂ ਇਹਨੂੰ ਅਗਰੀ ਕਰਦੇ ਹੋ ਤਾਂ ਉਹਦੇ ਨਾਲ ਸਾਨੂੰ ਕਮੈਂਟਸ ਦੇ ਵਿੱਚ ਇਹ ਵੀ ਸਾਨੂੰ ਦੱਸਿਓ ਕਿ ਤੁਸੀਂ ਇਹਨੂੰ ਅਗਰੀ ਕਰਦੇ ਹੋ ਕਿ ਨਹੀਂ ਕਰਦੇ ਹੋ। ਠੀਕ ਹੈ ਜੀ। ਤਾਂ ਆਪਾਂ ਹੋਰ ਆਉਣ ਵਾਲੇ ਟਾਈਮ ਦੇ ਵਿੱਚ ਆਪਾਂ ਹੋਰ ਨੀਚੇ ਦੀਆਂ ਜਾਂ ਫਿਰ ਕਿਸੇ ਹੋਰ ਫਿਲਾਸਫਰ ਦੀਆਂ ਵੀ ਅਸੀਂ ਜਿਹੜੀਆਂ ਇਸ ਤਰੀਕੇ ਦੀਆਂ ਨਵੀਂ ਸੋਚਾਂ ਵਾਲੀਆਂ ਗੱਲਾਂ ਹੋਣਗੀਆਂ, ਫਿਲਾਸਫੀਜ਼ ਹੋਣਗੀਆਂ, ਉਹਨੂੰ ਅਸੀਂ ਤੁਹਾਡੇ ਅੱਗੇ ਟਾਈਮ ਟੂ ਟਾਈਮ ਲੈ ਕੇ ਆਉਂਦੇ ਰਵਾਂਗੇ। ਠੀਕ ਹੈ ਜੀ। ਓਕੇ ਜੀ, then ਸਤਿ ਸ਼੍ਰੀ ਅਕਾਲ ਜੀ।